ਫਗਵਾੜਾ ਨਜ਼ਦੀਕ ਪਿੰਡ ਨਰੂੜ ਅਤੇ ਇਸ ਦੇ ਆਸ-ਪਾਸ ਦੇ ਪਿੰਡਾਂ ਵਿੱਚ ਮੋਟਰਾਂ ਨੂੰ 8 ਘੰਟੇ ਬਿਜਲੀ ਦੀ ਸਪਲਾਈ ਪੂਰੀ ਨਾ ਮਿਲਣ ਦੇ ਚੱਲਦਿਆਂ ਕਿਸਾਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਕਿਸਾਨਾਂ ਦਾ ਕਹਿਣਾ ਹੈ ਕਿ ਬਿਜਲੀ ਦੀ ਸਪਲਾਈ ਪੂਰੀ ਨਾ ਮਿਲਣ ਦੇ ਚੱਲਦਿਆਂ ਖੇਤ ਪਾਣੀ ਨਾਲ ਸੁੱਕ ਰਹੇ ਹਨ, ਜਿਸ ਨਾਲ ਉਹਨਾਂ ਦੀ ਫਸਲ ਵੀ ਖਰਾਬ ਹੋ ਰਹੀ ਹੈ। ਉਨ੍ਹਾਂ ਆਖਿਆ ਕਿ ਇਸ ਸਮੱਸਿਆ ਸੰਬੰਧੀ ਉਨ੍ਹਾਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਮੁਲਾਕਾਤ ਕੀਤੀ ਸੀ, ਪਰ ਕੋਈ ਵੀ ਹੱਲ ਨਹੀਂ ਨਿਕਲਿਆ, ਜਿਸ ਤੋਂ ਬਾਅਦ ਉਨ੍ਹਾਂ ਲਿਖਤੀ ਰੂਪ ਵਿੱਚ ਇੱਕ ਮੰਗ ਪੱਤਰ ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਨੂੰ ਵੀ ਦਿੱਤਾ ਸੀ ਤੇ ਉਨ੍ਹਾਂ ਵੱਲੋਂ ਵੀ ਉਕਤ ਸਮੱਸਿਆ ਦਾ ਜਲਦੀ ਹੱਲ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਸੀ। ਉਨ੍ਹਾਂ ਪ੍ਰਸ਼ਾਸਨ ਅਤੇ ਬਿਜਲੀ ਵਿਭਾਗ ਨੂੰ ਸਮੱਸਿਆ ਦਾ ਹੱਲ ਕਰਨ ਲਈ 2 ਦਿਨ ਦਾ ਸਮਾਂ ਦਿੱਤਾ ਹੈ। ਅਗਰ ਪ੍ਰਸ਼ਾਸਨ ਨੇ ਉਨ੍ਹਾਂ ਦੀ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਹੁਸ਼ਿਆਰਪੁਰ ਫਗਵਾੜਾ ਰੋਡ ਜਾਮ ਕੀਤਾ ਜਾਵੇਗਾ।
ਜੀ, ਮੇਰਾ ਨਾਮ ਹੈਗਾ ਅਮਿੰਦਰ ਸਿੰਘ, ਪਿੰਡ ਮੇਰਾ ਨਰੂੜ ਆ। ਇਹ ਮਸਲਾ ਤਾਂ ਜੀ ਹੈਗਾ ਪਾਣੀ ਦਾ ਤੇ ਬਿਜਲੀ ਦਾ।
ਜੀ।
ਕਿ ਬਿਜਲੀ ਜਿਹੜੀ ਸਾਨੂੰ ਭਗਵੰਤ ਮਾਨ ਸਰਕਾਰ ਨੇ ਇੱਕ ਵਾਅਦਾ ਕੀਤਾ ਸੀਗਾ ਕਿ 8 ਘੰਟੇ ਦੀ ਪੂਰੀ ਸਪਲਾਈ ਦਿੱਤੀ ਜਾਊਗੀ ਕਿ ਕਿਸਾਨਾਂ ਨੂੰ ਜਿਹੜੇ ਇਸ ਝੋਨੇ ਦੀ ਫਸਲ ਲਈ, ਉਹ ਬਿਜਲੀ ਸਾਨੂੰ ਪੂਰੀ ਸਪਲਾਈ ਨਹੀਂ ਮਿਲ ਰਹੀ।
ਜੀ।
ਉਹ ਬਿਜਲੀ ਦੀ ਸਪਲਾਈ ਨਾ ਪੂਰੀ ਹੋਣ ਕਰਕੇ ਸਾਡੇ ਜਿਹੜੇ ਖੇਤ ਆ, ਉਹ ਤੁਸੀਂ ਦੇਖ ਰਹੇ ਆ, ਸੁੱਕੇ ਪਏ ਆ, ਪਾਣੀ ਤੋਂ ਵਾਂਝੇ ਆ। ਉੱਪਰੋਂ ਕੁਦਰਤ ਦੀ ਮਾਰ ਪੈ ਰਹੀ ਆ, ਜਿਹੜੇ ਮੀਂਹ ਨਹੀਂ ਪੈ ਰਹੇ, ਕਿ ਮੌਨਸੂਨ ਜਿਹੜਾ ਸਲੋ ਹੋ ਗਿਆ ਤਾਂ ਕੋਈ ਵੀ ਬਾਰਿਸ਼ ਨਹੀਂ ਪਈ ਸਾਡੇ ਇਲਾਕੇ ਦੇ ਵਿੱਚ ਕਾਫੀ ਦਿਨਾਂ ਤੋਂ। ਤੇ ਉੱਪਰੋਂ ਬਿਜਲੀ ਦੀ ਜਿਹੜੀ ਸਪਲਾਈ ਆ, ਉਹ ਟੁੱਟਵੀਂ ਆ ਰਹੀ ਆ, ਕਦੀ 1 ਘੰਟਾ, 1.5 ਘੰਟਾ, ਦਿਨ 'ਚ 3 ਘੰਟੇ ਸਪਲਾਈ ਦਿੰਦੇ ਆ, ਉਹ ਵੀ ਟੁੱਟਵੀਂ। ਜਿੰਨਾ ਕੁ ਪਾਣੀ ਪੈਂਦਾ ਖੇਤ 'ਚ, ਉਹ ਨਾਲ ਲੱਗਦੀ ਜ਼ਮੀਨ ਪੀ ਜਾਂਦੀ ਆ।
ਤੇ ਇਹਦੇ ਬਾਰੇ ਤੁਸੀਂ ਬਿਜਲੀ ਮਹਿਕਮੇ ਨਾਲ ਕਿਸੇ ਨੂੰ, ਵਿਭਾਗ ਨਾਲ ਤੁਸੀਂ ਗੱਲਬਾਤ ਕੀਤੀ ਆ ਜੀ ਇਸ ਬਾਰੇ?
ਇਹ 2 ਦਿਨ ਪਹਿਲਾਂ ਵੀ ਜੀ ਕਿਸਾਨ ਵੀਰਾਂ ਨੇ ਇਕੱਠੇ ਹੋ ਕੇ ਰਿਹਾਣੇ ਜੱਟਾ ਬਿਜਲੀ ਘਰ ਧਰਨਾ ਦਿੱਤਾ ਸੀਗਾ, ਤਾਂ ਉਸ ਦਿਨ ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਉੱਪਰ ਅਧਿਕਾਰੀਆਂ ਨਾਲ ਗੱਲ ਕਰਕੇ ਤਾਂ ਬਿਜਲੀ ਦੀ ਸਪਲਾਈ ਨੂੰ ਪੂਰਾ ਕੀਤਾ ਜਾਊਗਾ।
ਜੀ। ਜੀ।
ਪਰ ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਬਿਜਲੀ ਮਹਿਕਮੇ ਨੇ ਕੋਈ ਆਪਣੇ ਵੱਲੋਂ ਤਾਂ ਸਾਨੂੰ ਜਿੱਦਾਂ ਪਾਂਟਾ ਪੈਂਦਾ ਸੀ ਸਬ ਡਿਵੀਜ਼ਨ ਨਾਲ, ਤੇ ਸਾਨੂੰ ਕੋਈ ਵੀ ਕਿਸੇ ਤਰੀਕੇ ਦੀ ਬਿਜਲੀ ਦੀ ਸਪਲਾਈ ਪੂਰੀ ਤਰੀਕੇ ਨਾਲ ਨਹੀਂ ਮਿਲ ਰਹੀ।
ਜੀ, ਹੁਣ ਕਿਹੜਾ ਫੀਡਰ ਹੈ ਜਿੱਥੇ ਤੁਹਾਡੀ ਸਪਲਾਈ ਆਉਂਦੀ ਹੈ?
ਜਿਹੜਾ ਇਹ ਫੀਡਰ ਜਿੱਥੇ ਅਸੀਂ ਖੜੇ ਆ, ਇੱਥੇ ਰਣਧੀਰਗੜ੍ਹ ਫੀਡਰ ਪੈਂਦਾ ਹੈ ਜੀ। ਇਹ ਪਿਛਲੇ ਲਗਭਗ 10-15 ਦਿਨ ਤੋਂ ਇੱਥੇ ਸਿਰਫ ਦਿਨ ਦੇ 2 ਜਾਂ 2.5 ਘੰਟੇ ਬੱਤੀ ਆ ਰਹੀ ਹੈ।
ਤੇ ਜੇ ਤੁਹਾਡਾ ਹਜੇ ਵੀ ਕੋਈ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਤੁਹਾਡੀ ਅਗਲੀ ਕੀ ਕਾਰਵਾਈ?
ਇਹ ਜੀ ਸਾਨੂੰ ਸੜਕ ਤੇ ਬੈਠਣ ਤੇ ਮਜਬੂਰ ਕਰ ਰਹੇ ਆ, ਪ੍ਰਸ਼ਾਸਨ ਸਾਨੂੰ ਮਜਬੂਰ ਕਰ ਰਿਹਾ ਕਿ ਅਸੀਂ ਸੜਕਾਂ ਬੰਦ ਕਰਾਂਗੇ, ਜਾਮ ਕਰਾਂਗੇ। ਆਮ ਲੋਕ ਤੇ ਅਧਿਕਾਰੀ ਵੀ ਪਰੇਸ਼ਾਨ ਹੋਣਗੇ ਫਿਰ। ਜਦ ਤੱਕ ਸਾਨੂੰ ਬਿਜਲੀ ਦੀ ਸਪਲਾਈ ਰਿਟਨ 'ਚ ਨਹੀਂ ਲਿਖਤੀ ਦਊਗੇ ਕਿ ਅਸੀਂ ਪੂਰੀ ਦੇਵਾਂਗੇ, ਓਨਾ ਟਾਈਮ ਵੀ ਅਸੀਂ ਸੜਕ ਤੋਂ ਨਹੀਂ ਉੱਠਣਾ ਹੈਗਾ।
ਸਾਡੇ ਪਿੰਡ ਦੇ ਵਿੱਚ ਬਿਜਲੀ ਬਿਲਕੁਲ ਨਹੀਂ ਆਉਂਦੀ ਹੈਗੀ। ਜੇ ਆਉਂਦੀ 2 ਘੰਟੇ ਆਉਂਦੀ ਆ, ਸਾਰੇ ਕੱਟ ਮਾਰੀ ਜਾਂਦੇ ਆ। ਸਾਡੀਆਂ ਫਸਲਾਂ ਸਾਰੀਆਂ ਸੁੱਕ ਗਈਆਂ ਤੇ ਅਸੀਂ ਗੌਰਮੈਂਟ ਨੂੰ ਪਹਿਲੇ ਵੀ ਸੂਚਿਤ ਕੀਤਾ ਸੀ, ਗੌਰਮੈਂਟ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ।
ਜੀ।
ਤੇ ਇਸ ਲਈ ਹੁਣ ਅਸੀਂ ਦੁਬਾਰਾ ਮਜਬੂਰ ਹੋ ਰਹੇ ਹਾਂ ਅੱਗੇ ਕਾਰਵਾਈ ਕਰਨ ਵਾਸਤੇ। ਜੇ ਗੌਰਮੈਂਟ ਨੂੰ ਅਪੀਲ ਹੈ ਤੇ ਸਾਡੀ ਇਹ ਜਿਹੜੀ ਅਪੀਲ ਹੈ, ਇਹਨੂੰ ਮਨਜ਼ੂਰ ਕਰ ਲਵੇ। ਐਕਸ਼ਨ ਇਹੀ ਹੈ, ਫਿਰ ਧਰਨਾ ਦੇਣਾ ਪਊਗਾ ਜੀ। ਧਰਨਾ ਦੇਣੇ ਨੂੰ ਅਸੀਂ ਹੁਣ ਫਿਰ ਮਜਬੂਰ ਹੋਵਾਂਗੇ। ਅੱਗੇ ਅਸੀਂ ਜੋ ਧਰਨਾ ਲਾਵਾਂ, ਫਿਰ ਗੌਰਮੈਂਟ ਨਹੀਂ ਸੁਣੂਗੀ ਤਾਂ ਉਹਦੇ ਜੋ ਵੀ ਕੋਈ ਨੁਕਸਾਨ ਹੋਊਗਾ, ਉਹਦਾ ਗੌਰਮੈਂਟ ਜਵਾਬਦਾਰ ਹੋਊਗੀ।
ਹਾਂਜੀ।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ 8 ਘੰਟੇ ਜਿਹੜੀ ਸਪਲਾਈ ਆ, ਉਹ ਪੂਰੀ ਦਿੱਤੀ ਜਾਵੇ, ਨਹੀਂ ਤਾਂ ਗੌਰਮੈਂਟ ਇਸ ਲਈ ਆਪਣੇ ਜੋ ਵੀ ਨੁਕਸਾਨ ਹੋਊਗਾ, ਉਹ ਗੌਰਮੈਂਟ ਇਸ ਦੀ ਜਵਾਬਦਾਰ।
ਉਧਰ ਜਦੋਂ ਇਸ ਸੰਬੰਧੀ ਬਿਜਲੀ ਵਿਭਾਗ ਦੇ ਅਧਿਕਾਰੀ ਕੁਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਦੱਸਿਆ ਕਿ ਲੋਡ ਜ਼ਿਆਦਾ ਵੱਧ ਜਾਣ ਕਾਰਨ ਇਹ ਸਮੱਸਿਆ ਆਈ ਹੈ।
ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਤਲਵਿੰਦਰ ਸਿੰਘ ਜੀ।
ਕਿੱਥੇ ਡਿਊਟੀ ਕਰਦੇ ਹੋ ਤੁਸੀਂ?
66 ਕੇ ਪੰਜ ਜੀ।
ਤੇ ਅੱਜ ਕਿਸਾਨ ਆਏ ਸੀਗੇ, ਕਿਸਾਨ ਕਹਿ ਰਹੇ ਆ ਕਿ 8 ਘੰਟੇ ਜਿਹੜੀ ਬਿਜਲੀ ਆ ਮੋਟਰਾਂ ਦੀ ਉਹ ਨਹੀਂ ਪੂਰੀ ਆ ਰਹੀ, ਕਿ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਅਸੀਂ ਤਾਂ ਪੀਸੀ ਦੇ ਮੈਸੇਜ ਨਾਲ ਚਲਾਉਂਦੇ ਹਾਂ ਜੀ ਸਪਲਾਈ।
ਜੀ।
ਸਾਨੂੰ ਜਿੱਦਾਂ ਆਦੇਸ਼ ਆਉਂਦਾ ਉੱਪਰੋਂ, ਆਪਾਂ ਉੱਦਾਂ ਚਲਾ ਦਿੰਦੇ ਹਾਂ ਜੀ।
ਜੀ।
ਇਹ 'ਚ ਸਾਡਾ ਕੋਈ ਰੋਲ ਨਹੀਂ ਹੈਗਾ ਕਿ ਘੱਟ ਚੱਲੀ ਆ ਜਾਂ ਵੱਧ ਚੱਲੀ ਆ।
ਜੀ।
ਅਸੀਂ ਤਾਂ ਪੀਸੀ ਦਾ ਮੈਸੇਜ ਮੰਨਦੇ ਹਾਂ ਜੀ।
ਤੇ ਜੇ ਭਗਵੰਤ ਸਿੰਘ ਮਾਨ ਜਿਹੜੇ ਆ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨਾਲੋਂ ਕਿਹਾ ਹੈਗਾ ਵੀ ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਆਊਗੀ ਤਾਂ 8 ਘੰਟੇ ਨਿਰਵਿਘਨ ਬਿਜਲੀ ਆਊਗੀ।
ਹਾਂਜੀ।
ਤੇ ਹੁਣ ਉਹ ਨਹੀਂ ਆ ਰਹੀ, ਤੇ ਫਿਰ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੀ ਲੋਡ ਵੱਧ ਗਿਆ, ਡਿਮਾਂਡ ਜ਼ਿਆਦਾ ਵੱਧ ਗਈ ਆ।
ਜੀ।
ਹਾਂਜੀ, ਉਹਦੇ ਕਰਕੇ ਪ੍ਰੋਬਲਮ ਆ ਰਹੀ ਆ।
ਤੇ ਕਿੰਨੇ ਦਿਨਾਂ 'ਚ ਹੱਲ ਹੋ ਜੂਗੀ ਇਹ?
ਇਹ ਤਾਂ ਕੁਛ ਨਹੀਂ ਕਹਿ ਸਕਦੇ ਜੀ, ਇਹ ਤਾਂ ਅਫਸਰ ਕਹਿ ਸਕਦੇ ਉੱਪਰਲੇ, ਐਕਸ਼ਨ ਸਾਹਿਬ ਨੂੰ ਮਿਲਣ ਜਾ ਕੇ। ਹਾਂਜੀ।
ਤੇ ਹੁਣ ਤੁਹਾਡੀ ਕੀ ਗੱਲਬਾਤ ਹੋਈ ਇਹਨਾਂ ਨਾਲ, ਕਿਸਾਨਾਂ ਨਾਲ?
ਅਸੀਂ ਤਾਂ ਇਹਨਾਂ ਨੂੰ ਕਿਹਾ ਜੀ ਕਿ ਮਤਲਬ ਐਕਸ਼ਨ ਸਾਹਿਬ ਨਾਲ ਮਿਲ ਲੈਣ, ਉਹ ਉੱਪਰ ਗੱਲ ਕਰ ਸਕਦੇ ਪੀਸੀ ਨਾਲ।
ਠੀਕ।
ਅਤੇ ਉਹ ਉਹਨਾਂ ਨੂੰ ਕਹਿ ਕੇ ਸਪਲਾਈ ਕੱਟ ਕੈਂਸਲ ਕਰਾ ਸਕਦੇ ਆ।